ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਸਫ਼ਰ ਕਰਾਵਾਂਗੇ ਮੁੱਦਕੀ ਤੋਂ ਜਿਹੜਾ ਸ਼੍ਰੀ ਅਮ੍ਰਿਤਸਰ ਸਾਹਿਬ ਦਾ, ਤੇ ਬਣੇ ਰਿਹਾ ਜੋ ਵਲੌਗ ਦੇ ਨਾਲ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਸਫ਼ਰ ਤੇ। ਇਹ ਹੈਗਾ ਮੁੱਦਕੀ ਵਾਲਾ ਤੇ ਸ਼ਹੀਦਗੰਜ ਗੁਰਦੁਆਰੇ ਸਾਹਿਬ ਵਾਲਾ, ਜਿਹੜਾ ਮਿਸ਼ਰੀ ਵਾਲੇ ਜਾ ਕੇ ਫਿਰੋਜ਼ਪੁਰ ਵਾਲੇ ਰੋਡ ਤੇ ਚੜ੍ਹ ਜਾਂਦਾ ਵਾਲਾ ਰੋਡ, ਤੇ ਉਹ ਸਾਹਮਣੇ ਹੈਗਾ ਜਿਹੜਾ ਨੈਸ਼ਨਲ ਹਾਈਵੇ 54। ਸਾਹਮਣੇ ਹੈਗਾ ਬਾਘੇ ਪੁਰਾਣੇ ਵਾਲਾ ਰੋਡ ਮੁੱਦਕੀ ਤੋਂ, ਮੁੱਦਕੀ ਸ਼ਹਿਰ ਇੱਧਰ ਨੂੰ।
ਤੇ ਹੁਣ ਆਪਾਂ ਪਹੁੰਚ ਗਏ ਆ ਜਿਹੜਾ ਮੁੱਦਕੀ ਤੋਂ ਬਾਹਰ ਨਿਕਲਣ ਵਾਲਾ ਰੋਡ, ਤੇ ਇਦੋਂ ਅੱਗੇ ਆ ਜਾਂਦਾ ਜਿਹੜਾ ਨੈਸ਼ਨਲ ਹਾਈਵੇ 54। ਇਹ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਪਠਾਨਕੋਟ ਵਾਲੇ ਪਾਸੇ ਨੂੰ ਜਾਂਦਾ ਵਾ। ਤੇ ਇਹ ਮੁੱਦਕੀ ਸ਼ਹਿਰ ਵਿੱਚ ਦੀ ਹੋ ਕੇ ਪੁਰਾਣਾ ਰੋਡ ਜਿਹੜਾ ਫਿਰ ਇਹ ਨਵੇਂ ਰੋਡ ਤੇ ਬਾਈਪਾਸ ਤੇ ਚੜ੍ਹ ਜਾਂਦਾ ਵਾ, ਤੇ ਇੱਥੋਂ ਇਹ ਜਿਹੜੀ ਸੜਕ ਡਬਲ ਹੋ ਜਾਂਦੀ ਆ। ਤੇ ਇੱਥੋਂ ਤਕਰੀਬਨ ਜਿਹੜਾ ਹਰੀਕੇ 51 ਕਿਲੋਮੀਟਰ ਸੀਗਾ, ਤੇ ਆਪਾਂ ਕੋਟ ਕਰੋੜ ਕਲਾਂ ਦੇ ਟੂਲ ਟੈਕਸ ਤੇ ਪਹੁੰਚ ਗਏ ਆ। ਤੇ ਇਹ ਹੁਣ ਆਪਾਂ ਜਿਹੜਾ ਇੱਥੋਂ ਕਰਦੇ ਆ ਕ੍ਰੋਸ, ਤੇ ਇਦੋਂ ਅੱਗੇ ਤਲਵੰਡੀ ਭਾਈ ਆ ਜਾਂਦਾ ਸ਼ਹਿਰ, ਤੇ ਤਲਵੰਡੀ ਭਾਈ ਤੋਂ ਅੱਗੇ ਆਊਗਾ ਜਿਹੜਾ ਜੀਰਾ। ਲਓ ਜੀ, ਹੁਣ ਆਪਾਂ ਇਸ ਵਕਤ ਜੀਰੇ ਸ਼ਹਿਰ ਦੇ ਨੇੜੇ ਤੇੜੇ ਪਹੁੰਚ ਗਏ ਹਾਂ, ਲਹਿਰਾ ਰੋਹੀ ਪਿੰਡ ਦੇ ਬਿਲਕੁਲ ਨਜ਼ਦੀਕ। ਤੇ ਇੱਧਰਲੇ ਪਾਸੇ ਜਿਹੜਾ ਜੀਰੇ ਨੂੰ ਰੋਡ ਜਾਂਦਾ ਵਾ, ਸਾਹਮਣੇ ਗੇਟ ਬਣਿਆ ਹੋਇਆ ਵਾ। ਇੱਥੇ ਕੱਟ ਤੋਂ ਜਿਹੜਾ ਜੀਰੇ ਨੂੰ ਸ਼ਹਿਰ ਵਿੱਚ ਦੀ ਜਿਹੜਾ ਰੋਡ ਲੰਘ ਜਾਂਦਾ ਵਾ, ਤੇ ਬੱਸਾਂ ਬੁੱਸਾਂ ਜਿਹੜੀਆਂ ਸਾਰੀਆਂ ਉਹ ਜੀਰੇ ਸ਼ਹਿਰ ਵਿੱਚ ਦੀ ਹੋ ਕੇ ਲੰਘਦੀਆਂ। ਤੇ ਆਹ ਜਿਹੜਾ ਰੋਡ ਆ ਇਹ ਬਾਈਪਾਸ ਲੰਘ ਜਾਂਦਾ ਹਰੀਕੇ 31 ਕੁ ਕਿਲੋਮੀਟਰ ਇੱਥੋਂ, ਤੇ ਤਰਨ ਤਾਰਨ 64 ਕਿਲੋਮੀਟਰ ਸੀ। ਤੇ ਆਪਾਂ ਹੁਣ ਜਿਹੜਾ ਜੀਰਾ ਲੰਘ ਗਏ ਆ, ਤੇ ਇਸ ਵਕਤ ਆਪਾਂ ਜਿਹੜਾ ਮਖੂ ਦੇ ਨੇੜੇ ਤੇੜੇ ਪਹੁੰਚ ਗਏ ਹਾਂ। ਮਖੂ ਇੱਥੋਂ 5-7 ਕਿਲੋਮੀਟਰ ਜਿਹੜਾ ਅੱਗੇ ਹੋਰ ਹੈਗਾ ਵਾ। ਇਸ ਰਸਤੇ 'ਤੇ ਜਦੋਂ ਆਪਾਂ ਜੀਰੇ ਤੋਂ ਚੱਲਦੇ ਨਾ, ਮੋੜ ਘੋੜ ਬਹੁਤ ਆਉਂਦੇ ਆ ਮਖੂ ਤੱਕ ਖਾਸ ਕਰਕੇ। ਤੇ ਹੁਣ ਜਿਹੜਾ ਆਪਾਂ ਮਖੂ ਸ਼ਹਿਰ ਦੇ ਵਿੱਚ ਐਂਟਰੀ ਕਰ ਲਈ ਆ, ਤੇ ਸੜਕ ਦੇ ਹਾਲਾਤ ਜਿਹੜੇ ਜ਼ਿਆਦਾ ਚੰਗੇ ਨਹੀਂ ਹੈਗੇ ਮਖੂ ਦੇ ਵਿੱਚ, ਕਿਉਂਕਿ ਇੱਥੇ ਪੁਲ ਵੀ ਨਹੀਂ ਬਣਿਆ ਹੋਇਆ ਵਾ। ਤੇ ਬਾਕੀ ਸੜਕ ਵਾਲੇ ਫਿਰ ਵੀ ਟੂਲ ਜਿਹੜੇ ਤਰਨ ਤਾਰਨ ਵਾਲੇ ਸ਼ੇਰੋਂ ਵਾਲੇ ਪਾਸੇ ਟੂਲ ਉਹ ਵੀ ਲਈ ਜਾਂਦੇ, ਤੇ ਕੋਟ ਕਰੋੜ ਕਲਾਂ ਵਾਲਾ ਜਿਹੜਾ ਟੂਲ ਆ ਉਹ ਵੀ ਲਈ ਜਾਂਦੇ ਆ। ਤੇ ਟੋਏ ਟਾਏ ਖੱਡੇ ਖੁੱਡੇ ਜਿਹੜੇ ਇਸ ਵਿੱਚ ਬਹੁਤ ਆ। ਆਹ ਦੇਖੋ ਹੁਣ ਇੱਥੋਂ ਜਿਹੜੀ ਸਿੰਗਲ ਸੜਕ ਹੋ ਜਾਂਦੀ ਆ, ਤੇ ਜੇ ਮੰਨ ਲਓ ਰੂਲ ਦੇ ਮੁਤਾਬਕ ਤੇ ਉਹ ਟੂਲ ਲੈ ਨਹੀਂ ਸਕਦੇ, ਕਿਉਂਕਿ ਇਹ ਰੋਡ ਹਜੇ ਕੰਪਲੀਟ ਜਿਹੜਾ ਪੂਰਾ ਬਣਿਆ ਨਹੀਂ ਹੈਗਾ ਵਾ, ਹੈ ਨਾ। ਤੇ ਆਹ ਤੁਹਾਨੂੰ ਆਪਾਂ ਸਾਰਾ ਰੋਡ ਵਿਖਾਉਣੇ ਆ ਜਿਹੜਾ ਸੁਲਤਾਨਪੁਰ ਰੋਡੀ ਲੋਧੀ ਵਾਲੇ ਰੋਡ ਤੱਕ, ਹੈ ਨਾ, ਜਿਹੜਾ ਅਗਾਂਹ ਅੰਮ੍ਰਿਤਸਰ ਨੂੰ ਲੰਘਿਆ ਉੱਥੋਂ ਤੱਕ ਬਿਲਕੁਲ ਜਿਹੜਾ ਖਤਮ ਆ ਰੋਡ। ਵੈਸੇ ਤਾਂ ਜਿਹੜੇ ਲੰਘਦੇ ਤੇ ਸਾਰਿਆਂ ਨੂੰ ਪਤਾ ਵਾ ਹੈਗਾ, ਹੈ ਨਾ। ਤੇ ਜਿਹੜੇ ਰੋਡ ਦੀ ਜਿਹੜੀ ਹਾਲਤ ਆ ਉਹ ਜ਼ਿਆਦਾ ਚੰਗੀ ਨਹੀਂ ਹੈਗੀ। ਤੇ ਇੱਥੇ ਜੇ ਇੱਕ ਗੰਦੇ ਨਾਲੇ ਜਿਹੇ ਵਾਲਾ ਪੁਲ ਆਉਂਦਾ ਵਾ, ਮੈਨੂੰ ਤਾਂ ਲੱਗਦਾ ਉਹ ਵੀ ਸ਼ਾਇਦ ਖਸਤਾ ਹਾਲਤ ਹੀ ਆਵੇ, ਬੋਰਡ ਜਿਹੇ ਲਾਏ ਪਏ ਆ।
ਤੇ ਗਾਂਹ ਚੱਲ ਕੇ ਵੇਖਦੇ ਹਾਂ। ਤੇ ਪਰ ਹੈ ਇੱਥੇ ਬੁਰਾ ਹਾਲ ਹੀ ਆ, ਇੱਕ ਉੱਤੋਂ ਫਾਟਕ ਲੱਗ ਜਾਂਦੇ, ਕਿਉਂਕਿ ਮੱਖੂ ਵਾਲੀ ਜਿਹੜੀ ਟ੍ਰੇਨ ਆ ਤੇ ਮੱਖੂ ਵਿੱਚ ਦੀ ਸੱਚ ਟ੍ਰੇਨ ਲੰਘਦੀ ਵੀ ਆ ਜਿਹੜੀ ਫਿਰੋਜ਼ਪੁਰ ਵਾਲੀ ਤੇ ਕਪੂਰਥਲੇ ਵਾਲਾ ਰੋਡ ਜਿਹੜਾ ਆਪਣਾ ਰੇਲਵੇ ਲਾਈਨ ਵਾਲਾ ਹੈ ਨਾ, ਤੇ ਉਹ ਵੀ ਜਿਹੜਾ ਲੰਘਦਾ ਕਰਕੇ ਤੇ ਇੱਕ ਫਾਟਕ ਲੱਗ ਜਾਂਦਾ, ਇੱਕ ਸਿੰਗਲ ਰੋਡ ਆ ਤੇ ਉੱਤੋਂ ਹੈਗੀ ਸੜਕ ਟੁੱਟੀ। ਤੇ ਆਹ ਜਿਹੜਾ ਹੈਗਾ ਸ਼ਹਿਰ, ਤੇ ਇੱਧਰਲੇ ਪਾਸੇ ਜਿਹੜਾ ਇਹ ਬੱਸ ਸਟੈਂਡ ਬਣਿਆ ਹੋਇਆ ਵਾ ਜਿਹੜਾ ਮੱਖੂ ਦਾ, ਤੇ ਨਾਲ ਹੀ ਇੱਧਰਲੇ ਪਾਸੇ ਜਿਹੜੇ ਪਾਸੇ ਆਲਟੋ ਕਾਰ ਨਿਕਲੀ ਜਾਂਦੀ ਆ, ਤੇ ਉੱਧਰਲੇ ਪਾਸੇ ਨੂੰ ਹੈਗਾ ਜਿਹੜਾ ਮੇਨ ਬਾਜ਼ਾਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇੱਧਰਲੇ ਪਾਸੇ ਜਿਹੜਾ ਮੇਨ ਬਾਜ਼ਾਰ ਆ ਸਾਹਮਣੇ, ਤੇ ਨਾਲ ਹੀ ਇੱਥੇ ਆਟੋ ਊਟੋ ਖੜ੍ਹੇ ਹੁੰਦੇ ਆ ਨਾ। ਤੇ ਆਹ ਹੁਣ ਸੜਕ ਵਿਖਾਉਣੇ ਤੁਹਾਨੂੰ, ਆਹ ਸਾਹਮਣੇ ਵੇਖੋ ਕੀ ਇਹਦਾ ਹਾਲਾਤ ਨੇ। ਆਹ ਵੇਖੋ ਗੱਡੀਆਂ ਗੁੱਡੀਆਂ ਬਿਲਕੁਲ ਟੁੱਟੀਆਂ, ਸਾਹਮਣੇ ਆ ਜਿਹੜੇ ਪੱਥਰ ਪੁੱਥਰ ਰੱਖੇ ਹੋਏ ਆ ਵੀ ਇੱਕ ਦੂਜੇ ਦੇ ਵਿੱਚ ਨਾ ਅੜਨ, ਤੇ ਨਹੀਂ ਤਾਂ ਟਰੈਫਿਕ ਜਿਹੜਾ ਬਾਹਲਾ ਜਾਮ ਹੋ ਜਾਂਦਾ ਵਾ। ਤੇ ਇੱਥੇ ਫਾਟਕ ਵੀ ਜਿਹੜਾ ਬਿੰਦ ਬਿੰਦ ਪਿੱਛੋਂ ਜਿਹੜਾ ਲੱਗਿਆ ਹੀ ਰਹਿੰਦਾ ਗਾ। ਤੇ ਇੱਕ ਇੱਧਰਲੇ ਪਾਸੇ ਰੇਤਾ ਰੂਤਾ ਵਾਲੇ ਜਿਹੜੇ ਹੈ ਨਾ, ਆਹ ਨਾਲ ਹੀ ਹਰੀਕੇ ਆਪਣਾ ਦਰਿਆ ਆ ਜਾਂਦਾ ਜਿਹੜਾ ਸਤਲੁਜ ਦਰਿਆ, ਤੇ ਉੱਥੇ ਰੇਤਾ ਰੂਤਾ ਨਿਕਲਦੀ ਕਰਕੇ ਤੇ ਲੋਕ ਫਿਰ ਜਿਹੜਾ ਟਰਾਲੀਆਂ ਜਿਹੜੇ ਟਰੈਕਟਰ ਵਾਲੇ ਜਿਹੜੇ ਉਹ ਵੀ ਰੇਤਾ ਲੈ ਕੇ ਲੰਘਦੇ, ਤੇ ਟਰੈਫਿਕ ਜਿਹੜਾ ਵਾਹਵਾ ਹੋ ਜਾਂਦਾ ਵਾ। ਆਹ ਜਿਹੜੀ ਮੱਖੂ ਵਾਲੀ ਲਾਈਨ ਆ, ਤੇ ਇੱਧਰਲੇ ਪਾਸੇ ਦੂਜੇ ਪਾਸੇ ਹੈ ਆ ਜਾਂਦਾ ਜਿਹੜਾ ਆਹ ਰੇਲਵੇ ਸਟੇਸ਼ਨ। ਇਸ ਸਾਈਡ ਉਹ ਸਾਹਮਣੇ ਰੇਲਵੇ ਸਟੇਸ਼ਨ ਆ ਮੱਖੂ ਦਾ। ਤੇ ਆਹ ਸੜਕ ਵੇਖੋ, ਤੇ ਇੱਥੇ ਜਾਂ ਨਾਲ ਹੀ ਆ ਜਿਹੜਾ ਜਿੱਥੇ ਗੱਡੀ ਜਿਹੀ ਜਾਂਦੀ ਹੈ, ਤੇ ਇੱਥੇ ਜਿਹੜਾ ਬੱਸ ਸਟੈਂਡ ਆ ਗੱਡੀਆਂ ਆ ਬੱਸਾਂ ਦਾ, ਜਿਹੜੀਆਂ ਬਠਿੰਡੇ ਤੋਂ, ਫਿਰੋਜ਼ਪੁਰ ਤੋਂ, ਆਪਣਾ ਜੀਰੇ ਤੋਂ ਆਉਂਦੀਆਂ ਉਹ ਬੱਸਾਂ ਜਿੱਥੇ ਆਲਟੋ ਗੱਡੀ ਸੀ ਉੱਥੇ ਰੁਕ ਕੇ ਜਾਂਦੀਆਂ। ਤੇ ਆਹ ਦੇਖ ਲਓ ਕਿੱਡੇ ਕਿੱਡੇ ਟੋਏ ਬਣੇ ਹੋਏ, ਟਰੱਕਾਂ ਟਰੁੱਕਾਂ ਵਾਲੇ ਉਵੇਂ ਖੜ੍ਹੇ ਹੋਏ ਆ, ਟਰਾਲੀਆਂ ਟਰੈਕਟਰਾਂ ਵਾਲੇ ਹੈ ਨਾ, ਜਿਹੜੇ ਬੁਰੇ ਹਾਲਾਤ ਹੀ ਨੇਗੇ ਤੇ ਮੱਖੂ ਦੇ ਬਹੁਤ ਜ਼ਿਆਦਾ। ਤੇ ਇੱਥੋਂ ਗਾਂਹ ਜਿਹੜੀ ਸੜਕ ਆ ਉਹ ਸੁਲਤਾਨਪੁਰ ਲੋਧੀ ਨੂੰ ਚੱਲ ਜਾਂਦੀ ਆ, ਜਿੱਥੇ ਆ ਬੱਸ ਖੜ੍ਹੀ ਆ, ਸੁਲਤਾਨਪੁਰ ਲੋਧੀ, ਲੋਹੀਆਂ ਖਾਸ, ਜਲੰਧਰ ਨੂੰ ਲੰਘ ਜਾਂਦੀ ਹੈ ਇੱਧਰਲੇ ਪਾਸੇ ਨੂੰ, ਕਪੂਰਥਲੇ ਨੂੰ ਹੈ ਨਾ। ਤੇ ਆਹ ਸਿੱਧਾ ਰੋਡ ਆ ਜਿਹੜਾ ਇਹ ਜਾ ਵੜਦਾ ਵਾ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ, ਤਰਨ ਤਾਰਨ ਸਾਹਿਬ ਨੂੰ। ਤੇ ਆਹ ਵੇਖੋ ਇੱਥੇ ਗਾਂਹ ਆ ਕੇ ਫੇਰ ਰੋਡ ਜਿਹਾ ਸਾਡਾ ਬਣ ਰਿਹਾ ਵਾ, ਡਬਲ ਕਰ ਰਹੇ ਆ ਨਾ, ਤੇ ਤਿਆਰੀ ਤਾਂ ਚੱਲ ਰਹੀ ਆ। ਇੱਧਰਲੇ ਪਾਸੇ ਮਿੱਟੀ ਪਾ ਕੇ ਤੇ ਉਹਨਾਂ ਨੇ ਬਜਰੀ ਬੁਜਰੀ ਪਾਈ ਹੋਈ ਆ, ਤੇ ਉੱਤੋਂ ਮਿੱਟੀ ਮੁੱਟੀ ਪਾ ਕੇ ਤੇ ਸ਼ਾਇਦ ਰੂਲਰ ਨਾਲ ਨੱਪਦੇ ਨੁੱਪਦੇ ਜਿਹੇ ਹੈਗੇ ਆ ਨਾ। ਤੇ ਅੱਗੇ ਆ ਜਾਂਦੀ JSK ਹਵੇਲੀ। ਤੇ ਆਹ ਗੁੱਜਰ ਜਿਹੜੇ ਮੱਝਾਂ ਵਾਲੇ, ਇਹਨਾਂ ਨੇ ਬੜਾ ਤੰਗ ਕੀਤਾ ਵਿਰਾਸਤ ਏ ਹਵੇਲੀ। ਤੇ ਕਾਫੀ ਹੋਟਲ ਜਿਹੜੇ ਇੱਥੇ ਨਹਿਰ ਦੇ ਨੇੜੇ ਤੇੜੇ ਬਣੇ ਹੋਏ ਆ, ਤੁਸੀਂ ਰਾਤ ਬਰਾਤੇ ਜਾਂ ਦਿਨੇ ਮਤਲਬ ਵਧੀਆ ਫੈਮਿਲੀ ਨਾਲ ਰੋਟੀ ਪਾਣੀ ਇੱਥੇ ਖਾ ਸਕਦੇ। ਜੇ ਤਾਂ ਅੰਮ੍ਰਿਤਸਰ ਨੂੰ ਜਾਂਦੇ ਤਾਂ ਵੀ ਤੁਹਾਨੂੰ ਵਧੀਆ ਹੋਟਲ ਮਿਲਣਗੇ, ਜੇ ਤੁਸੀਂ ਅੰਮ੍ਰਿਤਸਰੋਂ ਆਉਣੇ ਆ ਤਾਂ ਨਹਿਰਾਂ ਟੱਪ ਕੇ, ਜਦੋਂ ਨਹਿਰਾਂ ਟੱਪਦੇ ਹਾਂ ਆਪਾਂ ਜਿਹੜੀਆਂ ਆਹ ਰਾਜਸਥਾਨ ਵਾਲੀ ਅਤੇ ਪੰਜਾਬ ਵਾਲੀ, ਅਤੇ ਫਿਰ ਉੱਥੇ ਵੀ ਹੋਟਲ ਤਿੰਨ ਚਾਰ ਬਣੇ ਹੋਏ ਆ ਬਹੁਤ ਵਧੀਆ ਜਿਹੜੇ। ਅਤੇ ਇਸ ਆਹ ਪੁਲ ਆ ਗਿਆ ਜਿਹੜਾ, ਇਹ ਹੈਗਾ ਗੰਦੇ ਜਿਹੇ ਨਾਲੇ ਵਾਲਾ। ਗਾਂਹ ਜਿਹੜੀਆਂ ਨਹਿਰਾਂ ਆਉਣਗੀਆਂ, ਉਹ ਜਿਹੜੀ ਇੱਕ ਪੰਜਾਬ 'ਚ ਰਹਿ ਜਾਂਦੀ ਅਤੇ ਇੱਕ ਜਿਹੜੀ ਜਾਂਦੀ ਆ ਰਾਜਸਥਾਨ ਨੂੰ, ਫਰੀਦਕੋਟ ਵਿੱਚ ਦੀ ਹੋ ਕੇ ਲੰਘਦੀਆਂ, ਮੁਕਤਸਰ ਦੇ ਬਿਲਕੁਲ ਨੇੜੇ ਤੇੜੇ। ਆਹ ਵੇਖੋ, ਇਹ ਹਰੀਕੇ ਦਰਿਆ 'ਚੋਂ ਨਿਕਲਦੀਆਂ। ਉਹ ਸਾਹਮਣੇ ਦੂਜਾ ਪੁਲ ਚੱਲੀ ਜਾਂਦਾ, ਜਿੱਧਰਲੇ ਪਾਸੋਂ ਅੰਮ੍ਰਿਤਸਰੋਂ ਬੱਸਾਂ ਆਉਂਦੀਆਂ ਅਤੇ ਬਠਿੰਡੇ ਵਾਲੇ ਪਾਸੇ ਨੂੰ ਜਾਂਦੀਆਂ, ਉਹ ਦੂਜੇ ਪੁਲ ਦੇ ਵਿੱਚ ਦੀ ਜਾਂਦੀਆਂ। ਅਤੇ ਇੱਧਰ ਨਾਲ ਹੀ ਸਭਰਾਂ ਪਿੰਡ ਨੇੜੇ ਆ ਜਾਂਦਾ ਵਾ। ਅਤੇ ਆਹ ਆ ਗਈ ਦੂਜੀ ਨਹਿਰ ਜਿਹੜੀ ਆਪਣੀ, ਇਹ ਛੋਟੀ ਨਹਿਰ ਆ, ਇਹ ਹੈਗੀ ਆ ਇਹ ਪੰਜਾਬ ਵਾਲੀ। ਅਤੇ ਨਾਲ ਹੀ ਇਹਦੇ ਜੇ ਹਰੀਕੇ ਨੂੰ ਜਾਣਾ ਤਾਂ ਨਾਲ ਨਾਲ ਸੜਕ ਜਾਂਦੀ ਆ, ਅਤੇ ਅਗਲੇ ਪਾਸੇ ਇੱਕ ਕੱਟ ਵੀ ਬਣਿਆ ਹੋਇਆ, ਉਹ ਤੁਹਾਨੂੰ ਆਪਾਂ ਕੱਟ ਵਿਖਾ ਦਿੰਦੇ ਹਾਂ। ਜੇ ਸਹੀ ਰਸਤਾ ਮੁੜਨਾ ਤਾਂ ਗਾਂਹੋਂ ਮੁੜਦੇ ਆ। ਅਤੇ ਆਹ ਇੱਥੇ ਟਰੱਕ ਜਿਹਾ ਖੜ੍ਹਿਆ ਜਿੱਥੇ ਉਹ ਗੱਡੀਆਂ ਮੁੜੀ ਜਾਂਦੀਆਂ ਇੱਥੋਂ। ਵੈਸੇ ਤਾਂ ਸਹੀ ਤਾਂ ਇੱਥੋਂ, ਉਹ ਸਾਹਮਣੇ ਇੱਕ ਟਰੱਕ ਦਾ ਹੋ ਸਕਦਾ ਕਿਸੇ ਤੋਂ ਮੁੜਿਆ ਨਾ ਹੋਵੇ। ਵੈਸੇ ਬੱਸਾਂ ਬੁੱਸਾਂ ਵਾਲੇ ਤਾਂ ਨਹਿਰਾਂ ਤੋਂ ਮਗਰੋਂ ਹੀ ਪੁੱਠੇ ਪਾਸੇ ਦੀ ਹੋ ਕੇ ਅਤੇ ਉਹ ਹਰੀਕੇ ਵੱਲ ਨੂੰ ਹੋ ਜਾਂਦੇ ਆ। ਪਤਾ ਨਹੀਂ ਟਾਈਮ ਬਚਾਉਂਦੇ ਕਿ ਕੀ ਹਿਸਾਬ ਆ, ਉਹ ਤਾਂ ਉਹੀ ਜਾਣਦੇ ਆ ਨਾ। ਅਤੇ ਹੁਣ ਜਿਹੜਾ ਆਪਾਂ ਆ ਗਏ ਹਾਂ ਦਰਿਆ ਦੇ ਬਿਲਕੁਲ ਜਿਹੜਾ ਪੁਲ ਦੇ ਉੱਪਰ, ਜਿਹੜਾ ਨਵਾਂ ਪੁਲ ਬਣਿਆ ਹੋਇਆ ਵਾ ਬਾਈਪਾਸ ਰੋਡ 'ਤੇ। ਪੁਰਾਣਾ ਪੁਲ ਦੂਜੇ ਪਾਸੇ ਰਹਿ ਜਾਂਦਾ। ਅਤੇ ਜਿਹੜੀ ਹੁਣ ਦਰਿਆ 'ਚ ਹੜ੍ਹ ਆਏ ਸੀ ਹੈ ਨਾ ਪੰਜਾਬ ਦੇ ਵਿੱਚ, ਅਤੇ ਉਹ ਹੁਣ ਰੇਤਾ ਬਹੁਤ ਆਈ ਅਤੇ ਲੋਕ ਜਿਹੜੇ ਰੇਤਾ ਕੱਢੀ ਜਾਂਦੇ। ਉਹ ਸਾਹਮਣੇ ਕਿੰਨੇ ਟਿੱਪਰ ਟੁੱਪਰ ਖੜ੍ਹੇ ਹੋਏ, ਹੋਰ ਜੇਸੀਬੀਆਂ, ਹੋਰ ਵੀ ਹੈ ਨਾ ਟਰਾਲੀਆਂ। ਦੂਜੇ ਪਾਸੇ ਵੀ ਐਵੇਂ ਸੀਗਾ। ਅਤੇ ਨਾਲ ਹੀ ਜਦੋਂ ਆਪਾਂ ਪੁਲ ਟੱਪਦੇ ਹਾਂ ਤਾਂ ਇੱਥੇ ਪੁਲਿਸ ਨਾਕਾ ਲੱਗਿਆ ਹੋਇਆ ਵਾ, ਅਤੇ ਇੱਥੇ ਵੀ ਚੈਕਿੰਗ ਚੁਕਿੰਗ ਕਾਫੀ ਹੁੰਦੀ ਆ। ਅਤੇ ਉਹ ਵੇਖੋ, ਆਹ ਰੇਤਾ ਵਾਲੇ ਜਿਹੜੇ ਟਰਾਲੇ ਭਰ ਕੇ ਇੱਥੇ ਰੱਖੇ ਹੋਏ ਆ, ਆਹ ਸਾਹਮਣੇ ਆ ਦੇਖੋ ਖੜ੍ਹਾਏ ਹੋਏ ਆ ਨਾ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਸ਼ੇਰੋ ਵਾਲੇ ਨੌਸ਼ਹਿਰੋ ਵਾਲੇ ਆ ਜਿਹੜਾ ਟੂਲ ਟੈਕਸ 'ਤੇ। ਅਤੇ ਇੱਦੂ ਅੱਗੇ ਜਿਹੜਾ ਬਸ 5-7 ਕਿਲੋਮੀਟਰ ਮੰਨ ਕੇ ਚੱਲੀਏ ਜਾਂ 10 ਕਿਲੋਮੀਟਰ ਅੱਗੇ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਜਿਹੜਾ ਆ ਜਾਊਗਾ। ਅਤੇ ਉਸ ਤੋਂ ਅੱਗੇ ਜਿਹੜਾ 20 ਕੁ ਕਿਲੋਮੀਟਰ ਮੰਨ ਕੇ ਚੱਲ ਗਏ ਬਾਈ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ, ਬਸ ਉੱਥੇ ਆਪਾਂ ਜਿਹੜਾ ਪਹੁੰਚ ਜਾਂਗੇ। ਅਤੇ ਇੱਥੇ ਵੀ ਜਿਹੜੀ ਐਮਰਜੈਂਸੀ ਵਾਲੀ ਲਾਈਨ ਲੂਣ ਬਸ ਥੋੜ੍ਹੀ ਬਹੁਤ ਹੀ ਆ, ਅਤੇ ਲਾਈਨਾਂ 'ਚ ਲੱਗਣਾ ਪੈਂਦਾ। ਅਤੇ ਜੋ ਟੂਲ ਟੈਕਸ ਟੱਪਦੇ ਆ ਅਤੇ ਨਾਲ ਹੀ ਇੱਥੇ ਵੀ ਪੁਲਿਸ ਥਾਣਾ ਹੈਗਾ ਵਾ ਤਰਨਤਾਰਨ ਜ਼ਿਲ੍ਹਾ ਦੇ, ਅਤੇ ਇੱਥੇ ਵੀ ਜਿਹੜੀ ਚੈਕਿੰਗ ਲਈ ਬਈ ਰੁਕਣਾ ਪੈਂਦਾ ਜੇ ਰੋਕਣ ਤਾਂ ਹੈ ਨਾ। ਅਤੇ ਇਹ ਰੋਡ ਇਹ ਤੋਂ ਅੱਗੇ ਤਾਂ ਥੋੜ੍ਹਾ ਜਿਹਾ ਵਧੀਆ ਹੈਗਾ, ਠੀਕ ਆ ਠਾਕ ਹੀ ਹੈਗਾ ਜਾਂ। ਅਤੇ ਹੁਣ ਆਪਾਂ ਜਿਹੜਾ ਪਹੁੰਚ ਗਏ ਹਾਂ ਬਿਲਕੁਲ ਤਰਨ ਤਾਰਨ ਸਾਹਿਬ ਦੇ ਨਜ਼ਦੀਕ। ਅਤੇ ਇੱਥੋਂ ਜਿਹੜਾ ਤਰਨ ਤਾਰਨ ਗੁਰਦੁਆਰਾ ਸਾਹਿਬ ਨੂੰ ਵੀ ਜਿਹਨੇ ਜਾਣਾ ਤਾਂ ਉਹ ਅੰਦਰ ਨੂੰ ਰੋਡ ਹੋ ਜਾਂਦਾ। ਇੱਥੇ ਨਾ ਇੱਕ ਗੇਟ ਬਣਿਆ ਹੋਇਆ ਵਾ, ਅਤੇ ਜੇ ਬਾਈਪਾਸ ਜਾਣਾ ਤਾਂ ਉਹ ਪੁਲ ਚੜ੍ਹ ਜਾਂਦਾ ਵਾ ਅਤੇ ਉੱਥੋਂ ਫਿਰ ਸਿੱਧਾ ਅੰਮ੍ਰਿਤਸਰ ਨੂੰ ਅਤੇ ਉਹ ਜਲੰਧਰ ਵਾਲੇ ਰੋਡ ਨੂੰ ਮਿਲ ਜਾਂਦਾ ਵਾ, ਇਹ ਰੋਡ ਜਿਹੜਾ ਤੁਰਿਆ ਜਾਂਦਾ ਬਾਈਪਾਸ ਹੈ ਨਾ। ਅਤੇ ਜੇ ਤਰਨ ਤਾਰਨ ਸਾਹਿਬ ਨੂੰ ਜਾਣਾ, ਆਹ ਸਾਹਮਣੇ ਗੇਟ ਬਣਿਆ ਹੋਇਆ ਵਾ, ਅਤੇ ਇੱਧਰ ਨੂੰ ਮੁੜ ਜਾਓ ਅਤੇ ਗੁਰਦੁਆਰਾ ਸਾਹਿਬ ਤੁਸੀਂ ਚੱਲ ਜਾਂਦੇ ਹੋ, ਚੱਲ ਜਾਓਗੇ। ਅਤੇ ਆਹ ਜਿਹੜਾ ਰੋਡ ਆ ਗਿਆ ਵਾ ਹੁਣ ਅੱਗੇ, ਉਹ ਆ ਗਿਆ ਜਲੰਧਰ ਵਾਲਾ, ਫਗਵਾੜੇ ਵਾਲਾ, ਫਿਲੌਰ ਵਾਲਾ, ਜਿਹੜਾ ਆਪਣਾ ਅੰਮ੍ਰਿਤਸਰ ਨੂੰ ਆਉਂਦਾ ਵਾ, ਬਿਆਸ ਵਾਲਾ ਹੈ ਨਾ।
ਤੇ ਇਹ ਰੋਡ ਆ ਜਿਹੜਾ ਗੋਲਡਨ ਗੇਟ ਵਾਲੇ ਪਾਸੇ ਨੂੰ ਜਾਂਦਾ ਵਾ ਤੇ ਇਹਦੇ ਨਾਲ ਇਹ ਆ ਕੇ ਜਿਹੜਾ ਰੋਡ ਮਿਲ ਜਾਂਦਾ ਵਾ। ਤੇ ਇਹ ਰੋਡ ਪਹਿਲਾਂ ਤਾਂ ਜਿਹੜਾ ਜਲੰਧਰ ਵਾਲਾ, ਇਹ ਵਾਹਵਾ ਇਹਦੇ ਹਾਲਾਤ ਜੇ ਚੰਗੇ ਨਹੀਂ ਸੀਗੇ, ਪੁਲ ਪਲ ਬਣਨ ਵਾਲੇ ਸੀਗੇ, ਤੇ ਪਰ ਹੁਣ ਜਿਹੜਾ ਇਹ ਰੋਡ ਵਧੀਆ ਬਣਾ ਤਾ, ਪੁਲ ਵੀ ਸਾਰੇ ਤਕਰੀਬਨ ਜਿਹੜੇ ਚਾਲੂ ਹੋ ਗਏ ਆ। ਤੇ ਇਹ ਰੋਡ ਵੀ ਜਿਹੜਾ ਬਹੁਤ ਵਧੀਆ ਬਣਾ ਤਾ ਤੇ ਬਣਾਇਆ ਵੀ ਜਿਹੜਾ ਲੁੱਕ ਵਾਲਾ, ਦੂਜਾ ਨਹੀਂ, ਪੱਥਰ ਵਾਲਾ ਨਹੀਂ ਬਣਾਇਆ ਵਾ। ਉਹ ਸਾਹਮਣੇ ਜਿਹੜਾ ਗੋਲਡਨ ਗੇਟ ਆਪਾਂ ਨੂੰ ਦਿਖ ਰਿਹਾ ਵਾ ਨਾ, ਤੇ ਉਦੋਂ ਪਹਿਲਾਂ ਜਿਹੜੀ ਇੱਕ ਸੜਕ ਚੜ੍ਹ ਉਹ ਜਾਂਦੀ ਆ ਆਪਣਾ ਹਵਾਈ ਅੱਡੇ ਵੱਲ ਨੂੰ, ਗੁਰੂ ਰਾਮਦਾਸ ਹਵਾਈ ਅੱਡਾ ਜਿਹੜਾ ਬਣਿਆ ਹੋਇਆ ਨੈਸ਼ਨਲ ਇੰਟਰਨੈਸ਼ਨਲ ਹੀ ਆ। ਤੇ ਇਹ ਇੱਧਰ ਨੂੰ ਜਿਹਨੇ ਜਾਣਾ ਤੇ ਉਹ ਟਰੱਕ ਜਿਹਾ ਜਾਂਦਾ ਆਹ ਜਿਹੜਾ ਪੀਲੇ ਰੰਗ ਵਾਲਾ, ਤੇ ਇਹ ਉੱਧਰ ਨੂੰ ਜਾ ਵੜਦਾ, ਹਵਾਈ ਅੱਡੇ ਵਾਲੇ ਪਾਸੇ ਨੂੰ ਸੜਕ ਜਾ ਵੜਦੀ ਹੈ ਨਾ। ਤੇ ਜਿਹਨੇ ਅਗਾਂਹ ਦਰਬਾਰ ਸਾਹਿਬ ਜਾਣਾ, ਜਲਿਆਂ ਵਾਲਾ ਬਾਗ ਜਾਣਾ ਜਾਂ ਵਾਹਗਾ ਬਾਰਡਰ, ਅਟਾਰੀ ਆਪਣਾ ਤੇ ਛੇਹਰਟਾ ਸਾਹਿਬ ਜਾਣਾ, ਉਹ ਥੱਲੇ ਦੀ ਜਾਂਦਾ ਗੋਲਡਨ ਗੇਟ ਦੇ ਵਿੱਚ ਦੀ ਹੋ ਕੇ। ਤੇ ਆਹ ਸਾਹਮਣੇ ਗੋਲਡਨ ਗੇਟ ਆ ਤੇ ਇੱਥੇ ਵੀ ਬੱਤੀਆਂ ਜਿਹੀਆਂ ਬਣੀਆਂ ਹੋਈਆਂ, ਪੁਲਿਸ ਪਲਸ ਇੱਥੇ ਵੀ ਖੜ੍ਹੀ ਹੁੰਦੀ ਕਈ ਵਾਰ। ਤੇ ਆਹ ਜਿਹੜੇ ਸਾਹਮਣੇ ਨਾਲ ਇੱਧਰ ਬਿਲਡਿੰਗ ਜਿਹੀ ਵੇਖੀ ਸੀ ਪੀਲੇ ਕਲਰ ਵਾਲੀ, ਇਹ ਸਿਟੀ ਬੱਸਾਂ ਦਾ ਬੱਸ ਸਟੈਂਡ ਸੀਗਾ। ਤੇ ਇਹ ਨਾਲ ਅੰਦਰ ਅੰਦਰ ਸਿਟੀ ਬੱਸਾਂ ਚੱਲਦੀਆਂ ਸੀ, ਹੁਣ ਤਾਂ ਫਿਲਹਾਲ ਜਿਹੜੀਆਂ ਇਹ ਬੰਦ ਆ। ਤੇ ਹੁਣ ਆਪਾਂ ਜਿਹੜਾ ਚੌਂਕ 'ਤੇ ਆ ਗਏ। ਇੱਥੋਂ ਇਹ ਗਾਂਹ ਗਏ ਰੇਲਵੇ ਸਟੇਸ਼ਨ ਆ ਜਾਂਦਾ, ਵਾਹਗਾ ਬਾਰਡਰ ਨੂੰ ਲੰਘ ਜਾਂਦਾ ਵਾ। ਇੱਥੇ ਥੱਲੇ ਪਾਰਕਿੰਗ ਬਣੀ ਹੋਈ ਆ ਬੱਸਾਂ ਬੁੱਸਾਂ ਦੀ, ਜਿਹਨੇ ਮੰਨ ਲਾ ਟੂਰਿਸਟ ਬੱਸਾਂ ਆਉਂਦੀਆਂ ਉਹ ਥੱਲੇ ਖੜ੍ਹਾਉਂਦੇ ਆ। ਤੇ ਬਾਕੀ ਜਿਹਨੇ ਗਾਂਹ ਵਾਹਗਾ ਬਾਰਡਰ ਨੂੰ, ਰੇਲਵੇ ਸਟੇਸ਼ਨ ਨੂੰ ਜਾਣਾ ਜਾਂ ਛੇਹਰਟਾ ਸਾਹਿਬ ਨੂੰ ਜਾਣਾ, ਤੇ ਆਪਾਂ ਜਿਹੜਾ ਗੋਲ ਬਣਿਆ ਹੋਇਆ ਵਾ, ਇੱਥੋਂ ਲੰਘ ਕੇ ਜਿਹੜਾ ਤੇ ਆਪਾਂ ਛੇਹਰਟਾ ਸਾਹਿਬ ਰੇਲਵੇ ਸਟੇਸ਼ਨ ਵਾਲੇ ਪਾਸੇ ਨੂੰ ਆਪਾਂ ਜਾ ਸਕਦੇ ਹਾਂ। ਤੇ ਅੱਜ ਦਾ ਵਲੌਗ ਆ ਜਿਹੜਾ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਅਗਲੀ ਵੀਡੀਓ ਦੇ ਨਾਲ ਫਿਰ ਆਪਾਂ ਤੁਹਾਨੂੰ ਫਿਰ ਮਿਲਾਂਗੇ। ਤੇ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।